8 ਅਪ੍ਰੈਲ 2025 ਨੂੰ ਭਾਰਤ ਨੇ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਦੇ 10 ਸਾਲ ਪੂਰੇ ਕਰ ਲਏ ਹਨ। ਪ੍ਰਧਾਨ ਮੰਤਰੀ ਮੁਦਰਾ ਯੋਜਨਾ ਦਾ ਮੁੱਖ ਉਦੇਸ਼ ਫੰਡ ਨਾ ਪ੍ਰਾਪਤ ਕਰਨ ਵਾਲੀਆਂ ਸੂਖਮ ਉੱਦਮਾਂ ਤੇ ਛੋਟੇ ਕਾਰੋਬਾਰਾਂ ਨੂੰ ਫੰਡ ਮੁਹੱਈਆ ਕਰਵਾਉਣਾ ਹੈ। ਜਮਾਂਦਰੂ ਬੋਝ ਨੂੰ ਹਟਾ ਕੇ, ਪਹੁੰਚ ਨੂੰ ਸਰਲ ਬਣਾ ਕੇ ਮੁਦਰਾ ਨੇ ਜ਼ਮੀਨੀ ਪੱਧਰ ਤੇ ਉਦਮਤਾ ਦੇ ਇੱਕ ਨਵੇਂ ਯੁੱਗ ਦੀ ਨੀਂਹ ਰੱਖੀ ਹੈ। ਸਿਲਾਈ ਯੂਨਿਟਾਂ ਅਤੇ ਚਾਹ ਦੀਆਂ ਦੁਕਾਨਾਂ ਤੋਂ ਲੈ ਕੇ ਸੈਲੂਨ, ਮਕੈਨਿਕ ਦੀਆਂ ਦੁਕਾਨਾਂ ਤੇ ਮੋਬਾਈਲ ਮੁਰੰਮਤ ਕਾਰੋਬਾਰਾਂ ਤੱਕ ਕਰੋੜਾਂ ਸੂਖਮ ਉੱਦਮੀ ਵਿਸ਼ਵਾਸ ਨਾਲ ਅੱਗੇ ਵਧੇ ਹਨ। ਅਪ੍ਰੈਲ 2015 ਵਿੱਚ ਆਪਣੀ ਸ਼ੁਰੂਆਤ ਤੋਂ ਬਾਅਦ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਨੇ 32.61 ਲੱਖ ਕਰੋੜ ਦੇ 52 ਕਰੋੜ ਤੋਂ ਵੱਧ ਦੇ ਕਰਜ਼ੇ ਮਨਜ਼ੂਰ ਕੀਤੇ ਹਨ, ਜਿਸ ਨਾਲ ਦੇਸ਼ ਵਿਆਪੀ ਉੱਦਮੀ ਕ੍ਰਾਂਤੀ ਆਈ ਹੈ। ਸਾਰੇ ਮੁਦਰਾ ਲਾਭਪਾਤਰੀਆਂ ਵਿੱਚੋਂ 68% ਔਰਤਾਂ ਹਨ। ਕਾਰੋਬਾਰੀ ਵਿਕਾਸ ਹੁਣ ਵੱਡੇ ਸ਼ਹਿਰਾਂ ਤੱਕ ਹੀ ਸੀਮਿਤ ਨਹੀਂ ਰਿਹਾ, ਇਹ ਛੋਟੇ ਕਸਬਿਆਂ ਤੇ ਪਿੰਡਾਂ ਵਿੱਚ ਵੀ ਫੈਲ ਰਿਹਾ ਹੈ। SBI ਦੀ ਇੱਕ ਰਿਪੋਰਟ ਮੁਤਾਬਿਕ ਮੁਦਰਾ ਦੇ ਪ੍ਰਭਾਵ ਕਾਰਨ ਕੁੱਲ ਬੈਂਕਿੰਗ ਕ੍ਰੈਡਿਟ ਵਿੱਚ MSME credit ਦਾ ਹਿੱਸਾ ਫਾਈਨੈਂਸ਼ੀਅਲ ਈਅਰ 2014 ਵਿੱਚ 15.8% ਤੋਂ ਵੱਧ ਕੇ ਫਾਈਨੈਂਸ਼ੀਅਲ ਈਅਰ 2024 ਵਿੱਚ 20% ਹੋ ਗਿਆ, ਜੋ ਕਿ ਭਾਰਤੀ ਅਰਥ ਵਿਵਸਥਾ ਵਿੱਚ ਇਸ ਦੀ ਵਧਦੀ ਭੂਮਿਕਾ ਨੂੰ ਦਰਸਾਉਂਦਾ ਹੈ। ਇਸ ਵਿਸਥਾਰ ਨੇ ਛੋਟੇ ਕਸਬਿਆਂ ਅਤੇ ਪੇਂਡੂ ਖੇਤਰਾਂ ਵਿੱਚ ਕਾਰੋਬਾਰਾਂ ਨੂੰ ਵਿੱਤੀ ਸਹਾਇਤਾ ਤੱਕ ਪਹੁੰਚ ਕਰਨ ਦੇ ਯੋਗ ਬਣਾਇਆ ਹੈ, ਜੋ ਪਹਿਲਾਂ ਉਪਲਬਧ ਨਹੀਂ ਸੀ। ਭਾਰਤ ਦੀ ਸਵੈ ਨਿਰਭਰ ਅਰਥ ਵਿਵਸਥਾ ਨੂੰ ਮਜ਼ਬੂਤ ਕੀਤਾ ਹੈ ਤੇ ਜ਼ਮੀਨੀ ਪੱਧਰ ਤੇ ਨੌਕਰੀਆਂ ਦੀ ਸਿਰਜਣਾ ਵੀ ਕੀਤੀ ਹੈ।